ਐਸਐਸਪੀ ਸਾਹਿਬ ਨਵਾਂਸ਼ਹਿਰ ਦੇ ਹਦਾਇਤਾਂ ਦੇ ਮੁਤਾਬਕ ਕੱਲ੍ਹ ਮਿਤੀ ਅ, ਨੂੰ ਉਨੱਤਰ ਨੰਬਰ ਮੁਕੱਦਮਾ ਜਿਹੜਾ ਸਾਡੇ ਇੱਥੇ ਲੁੱਟ ਖੋਹ ਦਾ ਦਰਜ ਹੋਇਆ ਸੀ, ਉਸ ਸੰਬੰਧੀ ਜਿਹੜਾ ਉਹਦਾ ਦੋਸ਼ੀ ਜਿਹੜਾ ਹੈਗਾ ਮਨਿੰਦਰ ਸਿੰਘ ਅ, ਪੁੱਤਰ ਪਿਆਰਾ ਸਿੰਘ ਵਾਸੀ ਸੋਤਰਾ ਥਾਣਾ ਸਿਟੀ ਬੰਗਾ ਨੂੰ ਗ੍ਰਿਫਤਾਰ ਕੀਤਾ, ਜਿਸ ਪਾਸੋਂ ਇੱਕ ਨਕਲੀ ਪਿਸਟਲ ਜਿਹੜਾ ਬਰਾਮਦ ਕੀਤਾ ਗਿਆ ਹੈ, ਜਿਸ ਤੇ ਉਹਨੇ ਇਹ ਨਕਲੀ ਪਿਸਟਲ ਦਿਖਾ ਕੇ ਵਾਰਦਾਤ ਕੀਤੀ ਸੀ ਤੇ ਇਹਦੇ ਕੋਲੋਂ ਪੰਦਰਾਂ ਹਜ਼ਾਰ ਰੁਪਈਆ ਬਰਾਮਦ ਕੀਤਾ ਹੈ। ਬਾਕੀ ਇਹਦਾ ਰਿਮਾਂਡ ਲੈ ਕੇ ਬਾਕੀ ਇਹਦੇ ਬਾਰੇ ਜਿਹੜੀ ਮੁਕੱਦਮਾ 'ਚ ਹੋਰ ਜਿਹੜੀ ਰਹਿੰਦੀ ਰਿਕਵਰੀ ਜਿਹੜੀ ਆ ਉਹ ਬਰਾਮਦ ਕੀਤੀ ਜਾਵੇਗੀ।
ਸਰ, ਪਹਿਲਾਂ ਵੀ ਕਿਸੇ ਮਾਮਲੇ 'ਚ ਬਰਾਮਦ?
ਨਹੀਂ, ਪਹਿਲਾਂ ਇਹਦੇ ਤੇ ਕੋਈ ਮੁਕੱਦਮਾ ਦਰਜ ਨਹੀਂ ਆ। ਜੋ ਇਹਨੇ ਦੱਸਿਆ ਵੀ ਅਜੇ ਮੈਂ ਪਹਿਲੀ ਵਾਰੀ ਉਹਨੇ ਵਾਰਦਾਤ ਕੀਤੀ ਆ, ਫਿਰ ਵੀ ਜਿਹੜੀ ਇਹਦੀ ਪੁੱਛਗਿੱਛ ਜਿਹੜੀ ਹੋਰ ਮੁਕੱਦਮਿਆਂ ਦੇ ਵਿੱਚ ਕੀਤੀ ਜਾਵੇਗੀ।
ਕਿੱਥੋਂ ਗ੍ਰਿਫਤਾਰ ਕੀਤਾ ਜੀ?
ਇਹਨੂੰ ਇੱਥੇ ਬੰਗਾ ਸਿਟੀ ਤੋਂ ਗ੍ਰਿਫਤਾਰ ਕੀਤਾ ਗਿਆ ਸੀ।
ਲੁੱਟ ਖੋਹ 'ਚ ਕੋਈ ਬਰਾਮਦੀ ਹੋਈ ਇਹਨਾਂ ਕੋਲੋਂ?
ਉਹ 'ਚ ਪੰਦਰਾਂ ਹਜ਼ਾਰ ਰੁਪਈਆ ਬਰਾਮਦ ਹੋ ਚੁੱਕਾ, ਬਾਕੀ ਦੀ ਜਿਹੜੀ ਆ ਅ, ਬਰਾਮਦੀ ਜਿਹੜੀ ਕਰਨੀ ਆ, ਇਹਦਾ ਰਿਮਾਂਡ ਲੈ ਕੇ ਕਰਾਂਗੇ।
ਤੇ ਲੁੱਟ ਖੋਹ ਕਰਨ ਦੇ ਇਹਦੇ ਵਿੱਚ ਮੇਨ ਕਾਰਨ ਕੀ ਦੱਸਦਾ ਹੈ, ਕਿਉਂ ਕੀਤੀ ਇਹਨੇ ਇਹੋ ਜਿਹਾ ਕੰਮ?
ਇਹ ਕਹਿੰਦਾ ਮੈਂ ਆਪਣਾ ਕਰਜ਼ਾ ਕੁਰਜ਼ਾ ਸੀ ਮਿਲਤੇ ਤੇ ਉਹ ਉਹਦੇ ਕਰਕੇ ਮੈਂ ਵਾਰਦਾਤ ਕੀਤੀ।
ਇਹ ਦੁਕਾਨ ਦੀ ਰੈਕੀ ਕਿਵੇਂ ਕੀਤੀ ਜੀ ਇਹਨੇ?
ਇਹ ਪਹਿਲਾਂ ਵੀ ਉਹਨਾਂ ਦੀ ਦੁਕਾਨ ਤੇ ਆਉਂਦਾ ਜਾਂਦਾ ਰਹੀ ਅਕਸਰ ਗਾਹਕ ਦੇ ਰੂਪ 'ਚ।
ਤੇ ਪੈਸੇ ਲੁੱਟ ਕੇ ਕਿੰਨੇ ਲੈ ਕੇ ਗਿਆ?
ਤੇ ਉਣੰਜਾ ਹਜ਼ਾਰ ਦੀ ਇੱਥੋਂ ਵਾਰਦਾਤ ਹੋਈ ਸੀ, ਅ, ਜਿਹੜਾ ਮਦਈ ਮੁਕੱਦਮਾ ਦੇ ਕਹਿਣ ਉਣੰਜਾ ਹਜ਼ਾਰ ਰੁਪਈਆ ਇੱਥੋਂ ਉਹ ਕੀਤਾ ਸੀ।
ਕੋਈ ਨਸ਼ਾ ਵੀ ਕਰਦਾ ਸੀ ਕਿਸੇ ਤਰੀਕੇ ਦਾ ਇਹ?
ਨਹੀਂ, ਫਿਲਹਾਲ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਨਸ਼ੇ ਸੰਬੰਧੀ।
ਸਰ, ਜਿਹੜੀ ਦੁਕਾਨ ਤੇ ਹਮਲਾ ਕੀਤਾ ਉੱਥੇ ਕੌਣ ਸੀ ਮੌਕੇ ਤੇ ਜੀ, ਕੌਣ ਸੀ?
ਉੱਥੇ ਉਹਨਾਂ ਦੀ ਜਿਹੜੀ ਵਰਕਰ ਸੀ, ਉਹ ਲੇਡੀਜ਼, ਉਹ ਉਹ ਸੀ।
ਉਹਦੇ ਸੱਟਾਂ ਵੀ ਲੱਗੀਆਂ?
ਹਾਂ, ਉਹਦੇ ਸੱਟਾਂ ਵੀ ਲੱਗੀਆਂ ਹੋਈਆਂ, ਉਹਦਾ ਮੈਡੀਕਲ ਹੋਇਆ।
ਤੇ ਇਹਦਾ ਰਿਮਾਂਡ ਵਗੈਰਾ ਲਿਆ ਜਾਊਗਾ?
ਇਹਦਾ ਅੱਜ ਇਹਨੂੰ ਪੇਸ਼ ਕਰਕੇ ਇਹਦਾ ਜਿਹੜਾ ਦੋਸ਼ੀ ਦਾ ਰਿਮਾਂਡ ਲਿਆ ਜਾਊਗਾ, ਫਿਰ ਅਗਲੀ ਕੋਸ਼ਿਸ਼ ਕੀਤੀ ਜਾਏਗੀ।
ਸਰ, ਇੰਨਾ ਕਿਉਂ ਆ ਕਿ ਸਿਟੀ ਥਾਣੇ ਦੇ ਬਿਲਕੁਲ ਇੰਨੇ ਕਰੀਬ ਹੋਣ ਦੇ ਬਾਵਜੂਦ ਐਦਾਂ ਦੀ ਅਹ, ਹੋ ਜਾਂਦੀ? ਕੀ ਪੀਸੀਆਰ ਘੱਟ ਆ ਜਾਂ ਮੁਲਾਜ਼ਮ ਘੱਟ ਆ, ਕੀ ਕਾਰਨ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਸਾਡਾ ਜਿਹੜੀ ਪਕੜ ਆ ਪੂਰੀ ਆ, ਪੀਸੀਆਰ ਵੀ ਚੱਲਦਾ ਹੈਗਾ, ਪਰ ਲੇਕਿਨ ਇਹ ਸ਼ਹਿਰ ਦੇ ਵਿੱਚ ਵਾਰਦਾਤ ਹੈ, ਇਹਨੂੰ ਈਜ਼ੀ ਲੱਗਾ ਵੀ ਇਹ ਇੱਥੇ ਆਉਂਦਾ ਜਾਂਦਾ ਸੀ, ਉਹਨਾਂ ਦਾ ਭੇਤੀ ਸੀ, ਇਸ ਕਰਕੇ ਇਹਨੇ ਅ, ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਇਹਦੇ ਨਾਲ ਗੱਲ ਜੁੜਦੀ ਆ ਵੀ ਕੀ ਪੁਲਿਸ ਦਾ ਡਰ ਘਟ ਰਿਹਾ ਲੋਕਾਂ ਦੇ ਵਿੱਚ?
ਨਹੀਂ ਨਹੀਂ, ਪੁਲਿਸ ਦਾ ਪੂਰਾ ਇਹ ਦਬਾਅ ਆ, ਕੋਈ ਇਹੋ ਜਿਹੀ ਗੱਲ ਨਹੀਂ, ਕਿਸੇ ਵੀ ਕ੍ਰਿਮੀਨਲ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਵੇਗਾ।